ਲਓ ਵੀ ਕਿਸਾਨ ਭਰਾਵੋ, ਅੱਜ ਆਪਾਂ ਖੜੇ ਆ ਪਿੰਡ ਭਲੂਰ ਤੇ ਬਾਈ ਕੋਲੇ ਤਿੰਨ ਟਰੈਕਟਰ ਆ। ਵਾਹੀ ਜ਼ਿਆਦਾ ਬਾਈ ਕੋਲੇ, ਕੋਈ ਵਪਾਰ ਲੈਣ ਦਾ ਕੰਮ ਨਹੀਂ, ਕੋਈ ਵੇਚਣ ਵਾਸਤੇ ਨਹੀਂ ਲਿਆ। ਬਾਈ ਦੇ ਤਿੰਨੇ ਟਰੈਕਟਰ ਘਰੇ ਰੱਖੇ ਸੀਗੇ, ਹੁਣ ਟਰੈਕਟਰ ਬਾਈ ਨੇ ਨਵਾਂ ਲਿਆਂਦਾ ਤਾਂ ਕਰਕੇ ਵਿਕਾਊ ਆ ਜੀ। ਹਾਂਜੀ ਅੰਕਲ, ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਵਧੀਆ।
ਤੇ ਜਿਹੜਾ ਆਪਣੇ ਕੋਲੇ ਪਹਿਲਾਂ ਸਵਰਾਜ 855 ਜੀ, ਇਹਦਾ ਮਾਡਲ ਦੱਸੋ ਜੀ ਕਿਹੜਾ ਇਹ?
ਹਾਂਜੀ, ਇਹ 2002 ਮਾਡਲ ਹੈ ਜੀ।
2002 ਮਾਡਲ ਆ, ਠੀਕ ਆ।
ਹਾਂਜੀ, 16 18।
ਤੇ ਇਹ ਹੈਗਾ ਜੀ 16 ਦੇ ਟਾਇਰਾਂ ਵਾਲਾ, 16 ਦੇ ਟਾਇਰਾਂ ਵਾਲਾ ਟਰੈਕਟਰ ਆ।
ਹਾਂਜੀ, 16 18।
ਮੂਹਰਲੇ 59 ਵਾਲੇ ਟਾਇਰ ਆਉਂਦੇ ਸੀ ਇਸ ਨੂੰ। ਬਾਕੀ ਰੈਮ ਰੂਮਾਂ ਦਾ ਬਿਲਕੁਲ ਸਾਫ਼ ਆ। ਤੇ ਰੰਗ ਪੇਂਟ ਕਿਤੋਂ ਹੋਇਆ ਜੀ ਇਹ?
ਹਾਂਜੀ ਹਾਂਜੀ। ਨਹੀਂ ਜੀ, ਰੀਜਨਲ ਹੈ।
ਸਾਰਾ ਰੀਜਨਲ ਆ, A to Z ਬਾਈ ਜੀ ਸਾਰਾ ਰੀਜਨਲ ਆ।
ਹਾਂਜੀ ਹਾਂਜੀ। ਕਲਾਸ ਦਾ ਇੰਜਣ ਹੈ ਜੀ।
ਕਿਰਲੋਸਕਰ ਇੰਜਨ ਆ, ਪੂਨੇ ਵਾਲਾ ਜਿਹਨੂੰ ਜ਼ਿਆਦਾ ਪਸੰਦ ਕਰਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਟਾਇਰ ਕਿੰਨੇ ਆ ਜੀ ਵੀ ਦੱਸ ਦਿਓ।
ਇਹ BKT ਦੇ ਟਾਇਰ ਹੈ ਜੀ।
BKT company ਦੇ ਮੂਹਰਲੇ ਗੁੱਡੀਅਰ ਦੇ ਆ, ਮਗਰਲੇ BKT ਦੇ ਤੁਹਾਨੂੰ ਦਿਖਾ ਦਈਏ।
ਹਾਂਜੀ।
ਤੇ ਕਿੰਨੇ ਹੋਣਗੇ ਜੀ ਇਹ ਵੀ ਦੱਸ ਦਿਓ।
ਇਹ 65 70 ਪੈਸੇ ਜੀ।
65-70 ਪੈਸੇ ਟਾਇਰ ਆ। ਬਾਕੀ ਰੈਮ ਰੂਮ ਬਿਲਕੁਲ ਨਾਲ ਦੇ, ਕੋਈ ਨਲਕੀਆਂ ਨਹੀਂ ਗਲੀਆਂ।
ਪਾਵਰ ਸਟੀਅਰਿੰਗ ਹੈ ਜੀ।
ਪਾਵਰ ਸਟੀਅਰਿੰਗ ਮਗਰੋਂ ਕਰਾਇਆ ਵਾ, ਪਾਵਰ ਸਟੀਅਰਿੰਗ ਕਰਾਇਆ ਵਾ।
ਹਾਂਜੀ ਹਾਂਜੀ।
ਬਾਕੀ ਹੁਣ ਇਹਦੀ 2002 ਮਾਡਲ ਦੀ ਡਿਮਾਂਡ ਦੱਸ, ਤੇ ਹੁਣ ਇਹਦੀ ਡਿਮਾਂਡ ਦੱਸ ਦਿਓ ਜੀ ਕਿੰਨੀ ਆ।
2,80,000 ਰੁਪਏ ਮੰਗਦੇ ਜੀ।
2,80,000 ਰੁਪਿਆ ਇਸ ਟਰੈਕਟਰ ਦੀ ਡਿਮਾਂਡ ਆ 16 ਦੇ ਟਾਇਰਾਂ ਵਾਲੇ ਦੀ। ਤੇ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਜੀ, ਉਹਦਾ ਮਾਣ ਤਾਨ ਜ਼ਰੂਰ ਕਰ ਦਿਓ।
ਹਾਂਜੀ। ਮਾਨਤਾਨ ਕਰ ਦਾਂਗੇ ਜੀ।
ਬਾਕੀ ਤੁਹਾਨੂੰ ਆਪਾਂ ਚਾਰ ਚੁਫੇਰੇ ਟਰੈਕਟਰ ਦੇ ਘੁੰਮ ਕੇ ਵੀਡੀਓ ਸਵਾਰ ਕੇ ਵਿਖਾ ਦਈਏ।
ਬਾਕੀ ਟਰੈਕਟਰ ਭਾਵੇਂ ਵਾਹ ਕੇ ਲੈ ਲਓ ਜੀ।
ਬਾਕੀ ਸਕਰੀਨਸ਼ਾਟ ਲੈ ਕੇ ਆ ਜਾਓ ਨਾਲ ਕਿ ਹਾਂ ਵੀਡੀਓ ਵੇਖ ਕੇ ਆਏ ਆ।
ਹਾਂਜੀ ਹਾਂਜੀ।
ਤੇ ਆਪਦਾ ਮੋਬਾਈਲ ਨੰਬਰ ਬੋਲ ਦਿਓ ਜੀ।
94639 81504 ਜੀ।
94639 81504, ਪਿੰਡ ਬਾਈ ਦਾ ਭਲੂਰ ਆ। ਤੇ ਜ਼ਿਲ੍ਹਾ ਤੁਹਾਨੂੰ ਦੱਸ ਦਿਓ ਕਿਹੜਾ ਲੱਗਦਾ ਜੀ।
ਹਾਂਜੀ ਹਾਂਜੀ। ਮੋਗਾ ਲੱਗਦਾ ਜੀ।
ਮੋਗਾ ਜ਼ਿਲ੍ਹਾ ਲੱਗਦਾ।
ਹਾਂਜੀ, ਵਾਹ ਕੇ ਲੈ ਲਓ ਟਰੈਕਟਰ, ਫੁੱਲ ਗਰੰਟੀ ਹੈ।
ਅੱਗੇ ਵਾਹ ਕੇ ਫੁੱਲ ਗਰੰਟੀ ਆ, ਪਹਿਲਾਂ ਹਲ ਪਾ ਲਓ, ਵਾਹ ਲਓ, ਚਲਾ ਲਓ, ਤਸੱਲੀ ਕਰ ਲਓ।
ਹਾਂਜੀ ਹਾਂਜੀ।
ਅੱਗੇ ਇੱਕ ਹੋਰ ਬਾਈ ਕੋਲੇ ਸਵਰਾਜ 855, ਇਹ 2009 ਮਾਡਲ ਆ।
ਇਹ ਨਵਾਂ ਮਾਡਲ ਹੈ ਜੀ।
ਇਸ ਟਰੈਕਟਰ ਦੇ ਵਿੱਚ ਦੱਸ ਦਈਏ ਪਾਵਰ ਸਟੀਅਰਿੰਗ ਡਬਲ ਪੰਪ ਵਾਲਾ, ਡਬਲ ਪੰਪ ਨਾਲ ਪਾਵਰ ਆ।
ਹਾਂਜੀ, ਡਬਲ ਪੰਪ ਨਾਲ ਪਾਵਰ 14 18 ਚ।
ਤੇ ਇਹ 14 ਦੇ ਟਾਇਰਾਂ 'ਚ, ਮੂਹਰਲੇ 750 ਦੇ ਟਾਇਰ ਆ, ਮਗਰਲੇ 14 ਦੇ ਟਾਇਰ ਹੈਗੇ ਆ 90 95 ਪੈਸੇ।
ਹਾਂ ਜੀ, ਦੇ
ਜੇ ਕਿਤੇ 90 95 ਪੈਸੇ ਟਾਇਰ ਆ, ਨਵੇਂ ਵਰਗੇ ਟਾਇਰ ਆ। ਬਾਕੀ ਕੰਡੀਸ਼ਨ ਦੇ ਵੀ ਟਰੈਕਟਰ ਬਿਲਕੁਲ ਰੀਜਨਲ ਆ, ਸਾਫ਼ ਕੰਡੀਸ਼ਨ ਦਾ ਟਰੈਕਟਰ ਆ। ਤੇ ਤੁਹਾਨੂੰ ਆਪਾਂ ਚਾਰ ਚੁਫੇਰੇ ਇਹਦੇ ਵੀ ਵਿਖਾ ਦਈਏ। ਤੇ ਇਹ ਨੰਬਰ ਦੱਸ ਦਿਓ ਜੀ, ਪੰਜਾਬ ਨੰਬਰ ਆ?
ਇਹ ਨੰਬਰ ਪੰਜਾਬ ਹੈ ਜੀ, ਚੈਪ ਵਾਲੀ ਕਾਪੀ ਹੈ ਜੀ।
ਠੀਕ ਆ। ਚਿੱਪ ਵਾਲੀ ਕਾਪੀ, ਨਾਮ ਹੋ ਜਾਊਗਾ, ਯਾਨੀ ਕਿ ਨਾਮ ਹੋ ਜਾਊਗਾ।
ਹਾਂਜੀ ਹਾਂਜੀ, ਨਾ ਹੋ ਜੀ।
ਤੇ ਇਹ ਵੀ ਕਿਰਲੋਸਕਰ ਦੇ ਇੰਜਨ ਆ, ਤੁਹਾਨੂੰ ਆਪਾਂ ਵਿਖਾ ਦਈਏ।
ਇਹ ਵੀ ਕਲਾਸ ਦਾ ਹੀ ਹੈ ਜੀ। ਹਾਂਜੀ।
ਤਾਂ ਇਸ ਦੇ ਵਿੱਚ ਕਿਰਲੋਸਕਰ ਦੇ ਮਾਰ ਕੇ ਢਲਾਈ 'ਚ। ਤੇ ਇਹ ਟਰੈਕਟਰ ਦੀ ਡਿਮਾਂਡ ਦੱਸੋ ਜੀ।
ਇਹ ਰੇਟ ਜੀ ਆਪਾਂ 3,80,000 ਰੁਪਏ ਦੇਵਾਂਗੇ, ਬਾਕੀ ਮਾਨਤਾਨ ਕਰ ਦਿਆਂਗੇ।
3,80,000 ਦਾ 2009 ਮਾਡਲ ਪਾਵਰ ਸਟੀਅਰਿੰਗ ਟਰੈਕਟਰ ਦਵਾਂਗੇ।
ਹਾਂਜੀ,
ਬਾਕੀ ਜਿਹੜਾ ਸ਼ੇਅਰ ਕਰਕੇ ਆਊਗਾ ਉਹਦਾ ਮੌਕੇ ਤੇ ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜੂਗਾ ਜੀ।
ਤੇ ਇੱਕ ਸਮਾਨ ਦੱਸ ਦਿਓ, ਡੰਡਾ ਫੱਟੀ, ਜਿਹੜਾ ਵੀ ਟਰੈਕਟਰ ਲਵਾਂਗੇ ਉਹਦੇ ਨਾਲ ਡੰਡਾ ਫੱਟੀ ਛਤਰੀ ਤੁਹਾਨੂੰ ਸਾਰੇ ਟਰੈਕਟਰਾਂ ਨਾਲ ਮਿਲੂਗਾ।
ਡੰਡਾ ਫੱਟੀ ਛਤਰੀ ਸਭ ਕੁਛ ਨਾਲ ਜੀ। ਹਾਂਜੀ ਹਾਂਜੀ।
ਅੱਗੇ ਬਾਈ ਨੇ ਲਿਆ ਸੀ ਟਰਾਲੀਆਂ ਢੋਣ ਵਾਸਤੇ ਫੋਰਡ 3600। ਰੰਗ ਪੇਂਟ ਇਹਦਾ ਬਿਲਕੁਲ ਰੀਜਨਲ ਰੰਗ ਆ, ਜਿੰਨਾ ਵੀ ਰੰਗ ਆ ਕੰਪਨੀ ਦਾ। ਬਾਕੀ ਉਹੀ ਡੀਜ਼ਲ ਪੰਪ ਆ ਜੋ ਆਉਂਦਾ ਸੀ ਇਹਨੂੰ ਰੀਜਨਲ, ਉਹੀ ਡੀਜ਼ਲ ਪੰਪ ਆ। ਫਾਰਮ 60 ਵਾਲਾ ਲੈਪਟਾਪ ਆ ਇਹਦਾ। ਤੇ ਬਾਕੀ ਅਗਲੇ ਟਾਇਰ ਹੈਗੇ ਆ ਜੀ ਬਿਲਕੁਲ ਨਵੇਂ, JK company ਦੇ ਸੋਨਾ ਦੇ ਨਵੇਂ ਆ। ਤੇ ਮਗਰਲੇ ਟਾਇਰ ਕਿੰਨੇ ਆ ਜੀ ਇਹਦੇ?
40 ਪੈਸੇ, 45 ਪੈਸੇ।
40 ਪੈਸੇ ਕੰਮ ਦਿੰਦੇ ਟਾਇਰ ਆ, ਗੁੱਡੀਆਂ ਖੜਦੀਆਂ।
ਹਾਂਜੀ ਹਾਂਜੀ, ਪੱਕੇ ਹੈ ਜੀ, ਸੀਲ ਦੇ।
ਹਾਂ ਪੱਕੇ। ਮਾਡਲ ਦੱਸ ਦਿਓ ਜੀ ਇਹ ਕਿਹੜਾ?
ਮਾਡਲ 88 ਹੈ ਜੀ ਇਹ, ਪੰਜਾਬ ਨੰਬਰ ਹੈ।
1988 ਮਾਡਲ ਆ, ਪੰਜਾਬ ਨੰਬਰ ਆ।
ਹਾਂਜੀ।
ਇੰਜਨ ਗੇਅਰ ਦਾ ਇਹ ਕਿਵੇਂ ਆ ਜੀ?
ਇੰਨੇ ਗੇਅਰ ਤਾਂ ਭਾਵੇਂ ਵਾਹ ਕੇ ਲੈ ਲਓ, ਫੁੱਲ ਗਾਰੰਟੀ, ਕੋਈ ਬਲੋ ਨਹੀਂ ਮਾਰਦਾ, ਕੋਈ
ਠੀਕ ਆ, ਕੋਈ ਬਲੋ ਨਹੀਂ ਮਾਰਦਾ, ਪ੍ਰੈਸ਼ਰ ਨਹੀਂ ਤੋੜਦਾ ਟਰੈਕਟਰ। ਕਿਸੇ ਛੋਟੇ ਜ਼ਿਮੀਂਦਾਰ ਨੇ ਲੈਣਾ ਤਾਂ ਆਹ ਵੀ ਟਰੈਕਟਰ ਚੰਗਾ।
ਹਾਂਜੀ ਹਾਂਜੀ।
ਤੇ ਇਹਦੀ ਡਿਮਾਂਡ ਕਿੰਨੀ ਆ?
ਇਹ ਆਪਣੀ 1,15,000 ਦੇ ਦੇਂਗੇ।
1,15,000 ਰੁਪਏ ਆਪਣੀ ਡਿਮਾਂਡ ਕਹਿ ਲਓ ਚਾਹੇ ਦੇਣਾ, ਵਿੱਚੋਂ ਮਾਣ ਤਾਨ ਉਹਦਾ ਹੋਊਗਾ ਜਿਹੜਾ ਸ਼ੇਅਰ ਕਰਕੇ ਆਊਗਾ।
ਹਾਂਜੀ ਹਾਂਜੀ।
ਬਾਈ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਆਹ ਤਿੰਨ ਟਰੈਕਟਰ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ, ਬਾਈ ਦਾ ਜ਼ਿਮੀਂਦਾਰਾ ਕੰਮ ਆ। ਤਿੰਨੇ ਟਰੈਕਟਰ ਘਰੇ ਰੱਖੇ ਸੀ। ਕੋਈ ਵੀ ਟਰੈਕਟਰ ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਇਹਨਾਂ ਤਿੰਨਾਂ ਵਿੱਚੋਂ ਕੋਈ ਵੀ ਟਰੈਕਟਰ ਖਰੀਦ ਸਕਦੇ ਆ ਜੀ। ਤੇ ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਆ ਤਾਂ 6239529480 ਤੇ ਸੰਪਰਕ ਕਰਕੇ ਐਡ ਕਰਵਾ ਸਕਦੇ ਆ। ਮੋਬਾਈਲ ਨੰਬਰ ਅੰਕਲ ਇੱਕ ਵਾਰੀ ਫੇਰ ਦੱਸ ਦਿਓ ਜੀ।
94639।
94639।
81540।
81540, ਇਹ ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਉੱਥੋਂ 81504।
81504। ਇਹ ਇੱਕ ਨੰਬਰ ਹੋਰ ਲੈ ਲਓ ਜੀ, 9951।
9951।
08530।
08530, ਇਹ ਦੋਵੇਂ ਨੰਬਰ ਸਕਰੀਨ ਤੇ ਚੱਲ ਰਹੇ ਆ। ਉੱਥੋਂ ਤੁਸੀਂ ਨੋਟ ਕਰਕੇ ਇਹਨਾਂ ਤਿੰਨਾਂ ਟਰੈਕਟਰਾਂ ਵਿੱਚੋਂ ਹੋਰ ਕੋਈ ਵੀ ਜਾਣਕਾਰੀ ਲੈ ਸਕਦੇ ਆ ਤੇ ਇਹ ਟਰੈਕਟਰ ਖਰੀਦ ਸਕਦੇ ਆ। ਤਦ ਤੱਕ ਧੰਨਵਾਦ।